ਛਾਪੇ ਮਾਰਨ ਨੂੰ ਲੈ ਕੇ ਹੋਇਆ ਵੱਡਾ ਖੁਲਾਸਾ ਆਖਿਰ ਵਿਜੀਲੈਂਸੀ ਟੀਮ ਨੇ ਕਿਉਂ ਮਾਰਿਆ ਸੀ ਮਜੀਠਿਆ ਦੇ ਘਰ ਛਾਪਾ ਜਿਸ ਤੋਂ ਬਾਅਦ ਮਜੀਠਿਆ ਤੇ ਹੋਈ ਐਫਆਈਆਰ ਦਚੋ ਤੇ ਵਿਕਰਮ ਮਜੀਠਿਆ ਨੂੰ ਕੀਤਾ ਗਿਆ ਗ੍ਰਿਫਤਾਰ ਜੀਆਂ ਦਾਅਵਾ ਦਈ ਹੈ ਕਿ ਵਿਕਰਮ ਮਜੀਠੇ ਨਾਲ ਜੁੜ ਇੱਕ ਹੋਰ ਵੱਡੇ ਅਪਡੇਟ ਸਾਹਮਣੇ ਆ ਰਹੀ ਹੈ ਜਿਸ ਦੇ ਵਿੱਚ ਹੁਣ ਇਹ ਗੱਲ ਪਤਾ ਲੱਗੀ ਹੈ ਕਿ ਆਖਰ ਵਿਜੀਲੈਂਸੀ ਟੀਮ ਦੇ ਵੱਲੋਂ ਵਿਕਰਮ ਮਜੀਠੇ ਦੇ ਘਰ ਛਾਪਾ ਕਿਉਂ ਮਾਰਿਆ ਸੀ ਅਚੰਚਤ ਹੈ ਅਰੇਡ ਕਿਉਂ ਕੀਤੀ ਗਈ ਸੀ ਜਿਸ ਨੂੰ ਲੈ ਕੇ ਸਾਰੇ ਜਨਨਾ ਚਾਹੁੰਦੇ ਸੀ ਕਿ ਆਖਰ ਕਿਹੜੀ ਗੱਲ ਦੇ ਪਿੱਛੇ ਜਿਹੜਾ ਕਿ ਮਜੀਠੀਆ ਦੇ ਘਰ ਵੱਡੀ ਗਿੰਦ ਦੇ ਵਿੱਚ ਅਧਿਕਾਰੀ ਪਹੁੰਚ ਗਏ ਛਾਪਾ ਮਾਰਦੇ ਨੇ ਤਾਂ ਦੱਸ ਜੀ ਹੈ ਕਿ ਵਿਕਰਮ ਮਜੀਠੀਆ ਦੀ ਜਾਇਦਾਦ ਨੂੰ ਲੈ ਕੇ ਜਿਹੜੀ ਕਿ ਵਿਜੀਲੈਂਸ ਦੀ ਟੀਮ ਦੇ ਵੱਲੋਂ ਜਾਂਚ ਕਰਦੇ ਹੋਏ ਉਸ ਦੇ ਘਰ ਦੇ ਉੱਤੇ ਅੰਮ੍ਰਿਤਸਰ ਦੇ ਰਿਹਾਸ਼ ਦੇ ਉੱਤੇ ਜਿਹੜਾ ਕਿ ਇਹ ਛਾਪਾ ਮਾਰੇ ਗਿਆ ਦੱਸਿਆ ਚਾਹ ਰਹੇ ਕਿ 540 ਕਰੋੜ ਦੀ ਜਿਹੜੀ ਕਿ ਜਿਹੜਾ ਵਾਅਦਾ ਮਾਤ ਪ੍ਰਤਾਲ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਲੈ ਕੇ ਹੀ ਵਿਜੀਲੈਂਸ ਦੇ ਵੱਲੋਂ ਛਾਪਾ ਮਾਰਿਆ ਜਾਂਦਾ ਵੱਡੀ ਗਿਣਤੀ ਦੇ ਵਿੱਚ ਮੋਬਾਈਲ ਫੋਨ ਲੈਪਟਾਪ ਤੇ ਕੁਝ ਡਾਇਰੀਆਂ ਤੇ ਇਸ ਤੋਂ ਇਲਾਵਾ ਹੋਰ ਪ੍ਰਾਪਰਟੀ ਦੇ ਦਸਤਾਵੇਜ਼ ਜਿਹੜੇ ਕਿ ਕਾਬੂ ਕੀਤੇ ਗਏ ਨੇ ਉਸ ਤੋਂ ਬਾਅਦ ਹੁਣ ਜਾਂਚ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਅਦਾਲਤ ਦੀ ਹੈ ਕਿ ਹੋਰ ਜਿਹੜੇ ਕਿ ਕੰਪਨੀਆਂ ਦੇ ਰਾਹੀਂ ਪੈਸੇ ਦਾ ਕਰੋੜਾਂ ਦੇ ਵਿੱਚ ਲੈਣ-ਦੇਣ ਹੋਇਆ ਉਸ ਦਾ ਕੋਈ ਹਿਸਾਬ ਨਹੀਂ ਸੀ ਬੇ ਹਿਸਾਬਾ ਜਿਹੜਾ ਕਿ ਖਾਤੇ ਦੇ ਵਿੱਚ ਲੈਣ-ਦੇਣ ਹੋਇਆ ਜਿਸ ਤੋਂ ਬਾਅਦ ਇਹਦੀ ਜਾਂਚ ਕਰਨ ਦੇ ਬਾਅਦ ਵਿਜੀਲੈਂਸੀ ਟੀਮ ਦੇ ਵੱਲੋਂ ਇਹ ਚਾਪਾ ਮਾਰਿਆ ਗਿਆ ਤਾਂ ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ ਕਿ ਵਿਜੀਲੈਂਸ ਦੀ ਟੀਮ ਨੇ ਜਿਹੜਾ ਸਾਡਾ ਪਰਿਵਾਰ ਨਹੀਂ ਆ ਸਕਦਾ ਆਲਮ ਸਾਬ ਆਲਨ ਤੋਂ ਦੇਖੀ ਕਹਿ ਦੇ ਪਰਸ ਹਾ ਲਨ ਤੋਂ ਮੈਂ ਪਲੀਜ਼ ਆਮ ਰਿਕਵੈਸਟਿੰਗ ਯੂ ਪਲੀਜ਼ ਲੈਟ ਮੈਨਟ ਕੋਈ ਕੰਮ ਕਰਾ ਭੀਆ ਕੋਪਰ ਵੀ ਕਹਿਣਾ ਚਾਹੋਗੇ ਅੱਧੀ ਕਾਰਵਾਈ ਬਾਰੇ 1 ਮਿੰਟ ਜਸਟ 1 ਮਿੰਟ ਜੀ ਵੀ ਆਰ ਟੋਟਲੀ ਕੋਆਪਰੇਟਿੰਗ ਵਿਦ ਯੂ ਪਲੀਜ਼ ਕੋਆਪਰੇਟ ਵਿਦ ਮੀ ਆਮ ਰਿਕਵੈਸਟਿੰਗ ਯੂ ਮੈਮ ਅਸੀਂ ਵੀ ਆਲਸੋ ਕੋਆਪਰੇਟਿੰਗ ਥਿਸ ਕੋਆਪਰੇਸ਼ਨ ਥੋੜੀ ਦੇਰ ਤੱਕ ਪਲੀਜ਼ ਆਪਾਂ ਨਾ ਇੱਕ ਵਾਰੀ ਠੀਕ ਹੈ ਸੋ Let my people let it my people come ਪਲੀਜ਼ ਆਓ ਬਾਜੀ ਬਾਜੀ ਪਲੀਜ਼ ਆਲਮ ਸਾਹਿਬ ਮੈਂ ਵਾਦਾ ਜਣਾ ਕਲੀਅਰ ਨਹੀਂ ਹੋਣਾ ਤੁਹਾਨੂੰ ਦੱਸ ਦਈਏ ਕਲੀਅਰ ਨਹੀਂ ਹੋਣਾ ਵਾਦਾ ਜਣਾ ਵਾ ਸੰਗਤ پوری ਹੁੰਦੀ ਜੀ ਪਲੀਜ਼ ਕੌਂਟਰੋਲ ਨਾਲ ਸੰਗਤ ਹੋਰ پوری ਜਾਂਦੀ ਕਾਲ ਹੋ ਗਈ ਇਸ ਤੇ ਆ ਜਾਣਾ ਜੀ ਸਰ ਇੱਕ ਮਿੰਟ ਮੈਡਮ ਇੱਧਰ ਦੇਖ ਕੇ ਜੀ ਮੈਂ ਤੁਹਾਨੂੰ ਬਾਰ-ਬਾਰ ਬੇਨਤੀ ਕਰ ਰਿਹਾ ਸੀ ਸਾਰੇ ਬੰਦਿਆਂ ਨੂੰ ਗਾਲ੍ਹਾਂ ਨਹੀਂ ਕੱਢਣਾ ਹੈ ਇਹ ਇੱਕ ਜਨੂਨ ਦੋ ਦੋ ਸਾਰੇ ਨਮਾਜ਼ਦਾਂ ਹੀ ਆਹੀ ਮੈਡਮ ਕਿੱਦਾਂ ਪਰਸਨੈਲਿਟੀ ਕੋਈ ਗੱਲ ਕਰਨੀ ਆਲਮ ਸਾਹਿਬ ਕੋ ਪਰਸਨੈਲਿਟੀ ਗੱਲ ਕਰਨੀ ਆ ਲੈਣ ਦੋ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦੋ ਇਹਨਾਂ ਨੂੰ ਆ ਲੈਣ ਦੋ ਆਜੋ ਗੋਲਦੀ ਭਾਜੀ ਆਓ ਇਸ ਜ਼ਿਲ੍ਹਾ ਪ੍ਰਧਾਨ ਨੇ ਇਸ ਜ਼ਿਲ੍ਹਾ ਪ੍ਰਧਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚੀ ਨੂੰ ਆ ਲੈਣ ਦੋ ਅੰਦਰ ਆਓ ਜੀ ਪ੍ਰਾਪਾ ਜੀ ਆਓ ਜੀ ਆਓ ਜੀ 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 ਰਾਜਵੀਰ ਹਰਤਾਂ ਜੀ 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 ਤੁਸੀਂ ਆਪ ਦੇਖਿਆ ਕਿ ਕੀ ਹੋ ਰਿਹਾ ਹੈ ਸਵੀਰੇ 30 ਬੰਦੇ 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਝ ਚੰਡੀਗੜ੍ਹ ਕੋਠੀ ਚ ਇਹੀ ਚੱਲ ਰਿਹਾ ਉੱਥੇ ਕੋਈ ਨਹੀਂ ਹੈ ਇਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੰਦੀ ਹੈ ਕੁਝ ਨਹੀਂ ਬਸ ਅੰਦਰ ਘਰ ਦੇ ਵੜ ਗਏ ਆ ਤੇ ਫਰੂਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ ਨਾ ਸਾਡੇ ਨਾਲ ਗੱਲ ਕਰਦੇ ਆਂ ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਆ ਉਹਨਾਂ ਨਾਲ ਗੱਲ ਕਰਨ ਨਾ ਕਰਨ ਦੀ ਕੋਈ ਫੋਨ ਨਹੀਂ ਚੁੱਕ ਰਿਹਾ ਕੋਈ ਫੋਨ ਨਹੀਂ ਜਾਂਚ ਕੀਤੀ ਹੈ ਕਿਹੜੇ ਮਾਮਲੇ ਤੇ ਐਫਆਈਆਰ ਕੀਤੀ ਗਈ ਕਿਉਂ ਅਰੈਸਟ ਕੀਤਾ ਗਿਆ ਉਹਨਾਂ ਨੇ ਕੋਈ ਡੀਏ ਦਾ ਕੀਤਾ ਨਾ ਉਸ ਕੋਈ ਜਾਂਚ ਹੋਈ ਹੈ ਨਾ ਕੋਈ ਗੱਲਬਾਤ ਹੋਈ ਹੈ ਨਾ ਕੁਝ ਹੋਇਆ ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ ਮਤਲਬ ਸਾਡੇ ਨਾਲ ਤਾਂ ਅਕਾਦਾ ਕਰੀ ਜਾ ਰਹੀ ਹੈ ਸਰਕਾਰ ਇਹ ਕਰੇ ਹੋਰ ਕਰੇ ਮੈਡਮ ਤਾਂ ਅਸੀਂ ਹੁਣ ਮੋਟਿਸ ਕੋਈ ਸੰਬੰਧ ਕੋਮ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਏ ਡੀ ਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰਾ ਸਾਰੇ ਪੰਜਾਬ ਦੇ ਸਾਹਮਣੇ ਆ ਜਿਹੜਾ ਕੁਝ ਹੋਇਆ ਹੈ ਜਿਹੜਾ ਕੁਝ ਹੋਇਆ ਹੈ ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹਨ ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲੇਆ ਉਸ ਤੋਂ ਪਹਿਲਾਂ ਬਦਲੇਆ ਕਿੰਨੇ ਅਫਸਰ ਬਦਲੇ ਸਾਰਿਆਂ ਨੂੰ ਪਤਾ ਹੈ ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਿਹੜਾ ਕੁਝ ਹੋ ਰਿਹਾ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ ਅਸੀਂ ਲੜਾਈ ਲੜੀ ਹੈ ਅਸੀਂ ਲੜਾਈ ਲੜਾਂਗੇ ਅਸੀਂ ਲੜਾਈ ਲੜਦੇ ਰਵਾਂਗੇ ਪਰ ਅੱਜ ਜਦੋਂ ਟੀਮ ਆਈ ਜਿਹੜੀ ਮਜੀਠੇ ਦੇ ਲੋਗ ਹੈ ਉਹ ਸਾਡੇ ਨਾਲ ਖੜੇ ਸੀ ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਦੇ ਰਵਾਂਗੇ ਸਾਰੇ ਇੱਥੇ ਨੇ ਕੰਮਕੀ ਵੀ ਕੀਤੀ ਗਈ ਹੈ ਜੀ ਹਾਂਜੀ ਬਿਜਲੀ ਸੇ ਵਿਭਾਗ ਵੱਲੋਂ ਤੱਕਮੁਕੀ ਵੀ ਕੀਤੀ ਗਈ ਉਹ ਤੱਕੇ ਨਾਲ ਅੰਦਰ ਬੜੇ ਆ ਜਿਹੜੀ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ ਸਾਨੂੰ ਪਤਾ ਨਹੀਂ ਅਚਾਨਕ ਪੁਰਾਣੋ ਬਰੀਫ ਕਰ ਦਿੱਤੀ ਹੋਇਆ ਕਿ ਅਚਾਨਕ ਕਿੰਨੇ ਵਜ ਦਾ ਸਮਾਂ ਸੀ ਕਿੰਨੇ ਲੋਕ ਹੈ ਮੈਨੂੰ ਇਹ ਸਾਰਾ ਕੁਝ ਯਾਦ ਨਹੀਂ ਜੀ ਥੋੜਾ ਆ ਕੇ ਗਏ ਤੁਹਾਨੂੰ ਪੀ ਗਏ ਆ ਕੇ ਨੀਤੇ ਗਏ ਨੇ ਹੋਰ ਕੀ ਹੋ ਰਿਹਾ ਹੈ